ਹੱਥ ਪਾ ਲਈ ਦੋਨੇ, ਚੰਗਾ। ਚਲੋ ਵੀ ਤਾਜ ਵੀ ਚੜ ਗਿਆ।
ਖੁੱਲੂ ਐ ਕੁਛ ਨਹੀਂ ਫੋਨ ਨਾਲ ਕੀ ਦੇਖ। ਸਹੀ ਕੀ ਬਣਾ ਲਿਆ ਤੂੰ? ਉਹ ਬਾਈ ਨੂੰ ਵੀ ਦੇ ਦੇ ਚੰਗਾ। ਤੂੰ ਨਾਟਕਾਂ ਨਾਲ ਚਲਾ ਲਾ, ਇਹ ਗੱਡੀ ਚਲਾ ਦੂ ਹੈ ਨਾ ਗੈਬਨ ਓਏ। ਆ ਜਾ ਨਾਟਕਾਂ ਤੇ। ਤੂੰ ਬਹਿ ਜਾ ਟੇਕ ਕੇ, ਬਸ ਆਪੇ ਚਲਾ ਦੂਗਾ।
ਚਾਰਜ ਮੰਗਦੀ ਆ।
ਕਰਾ ਲੈ।
ਓਏ ਯਾਰ ਸਹੀ ਕਰਤੇ ਉਹ ਚਾਰ ਪੰਜ ਤਾਂ ਜਿਹੜੇ ਮੂੰਹ ਚ ਆਏ। ਵਾਲ ਕਰਨੇ ਆ ਵਾਲ। ਉਹ ਵੀ ਨਾ ਪੈਸੇ ਲੈ ਲਿਆ ਆਪਾਂ ਇਹਨੂੰ।
ਪੱਟ ਤੂੰ ਤੇਰੇ ਜੁੰਡੇ ਰਹਿਣ ਦੇ ਸਾਈ।
ਉੱਥੇ ਕਰੀ ਜਾਂਦਾ ਜਾਂ ਸਾਫ ਕਰੇ ਕੱਪੜੇ ਨਾਲ।
ਕੀ ਖੇਡਦੇ ਹੋ? ਕੀ ਖੇਡਦੇ ਹੋ? ਤੈਨੂੰ ਪਤਾ ਨਹੀਂ ਸੱਜੀ, ਤੈਨੂੰ ਪਤਾ? ਕਰ ਲੁੱਟ, ਕਿਹਦਾ ਘਰ ਲੁੱਟੋਗੇ? ਆਦਾ ਜੀ, ਕਿਹਦਾ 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 ਘਰ ਲੁੱਟੇਗਾ? ਅੱਛਾ ਜੀ, ਰੱਖ ਦੇ ਆ, ਅੱਠ ਹੀ ਚੱਕ ਲੈ ਤੂੰ। ਤੂੰ ਰੱਖ ਲੈ ਇੱਥੇ ਸਿੱਧਾ ਕਰਕੇ ਇੱਥੇ ਹੀ।
ਰੌਣਕਾਂ ਲੱਗੀਆਂ ਹੋਈਆਂ ਨੇ ਬਈ, ਸਾਰੇ ਜਣੇ ਆਏ ਹੋਏ ਨੇ, ਨਾਨਕੇ, ਮਾਸੀ।
ਦੇਖੋ Sahij Taj ਹੋਰੀ ਕਰੀ ਜਾਂਦੇ ਮਸਤੀ ਨਾਲ ਗੈਵਨ। ਤੇ ਇੱਧਰ ਮੇਰੇ ਨਾਨਕੇ ਆਏ ਬੈਠੇ ਆ ਜੀ, ਮਾਮੀ ਜੀ ਤੇ ਮਾਮੀ ਤੇ ਨਾਨੀ ਜੀ ਆ।
ਪੂਰੀ ਰੌਣਕ ਲੱਗੀ ਪਈ ਆ, ਪੂਰੀ ਰੌਣਕ ਲੱਗੀ ਪਈ ਆ। ਮੈਂ ਕਿਹਾ ਮਾਸੀਆਂ, ਮਾਸੀ ਦੇ ਜਵਾਕ, ਮਾਮੀ, ਨਾਨੀ ਸਾਰੇ ਆਏ ਹੋਏ। ਨਣਦਾਂ ਭਰਜਾਈਆਂ ਇਕੱਠੀਆਂ ਹੋਈਆਂ, ਰੱਖੜੀ ਬਣਾਈ ਅੱਜ।
<laughs> ਆ ਸਹਿਜ ਨੂੰ ਚੱਕਿਆ ਹੋਇਆ ਮੈਂ। ਦੇਖ ਸਹਿਜ ਨੂੰ।
ਉਹ ਕਿੱਥੇ ਤਾਜ? ਸਹਿਜ ਸਹਿਜ ਰੁੱਸਿਆ ਫਿਰਦਾ, ਕਹਿੰਦਾ ਨੂਰ ਨਾਲ ਜਾਣਾ ਅੱਜ ਮੇਲਾ ਦੇਖਣ ਸਰਦੂਲਗੜ੍ਹ।
ਰਾਤ ਲੱਗਣੀ ਸੀ ਵੀ ਤਿੰਨ ਦਾ।
ਲਓ ਵੀ ਆਪਾਂ ਪਹੁੰਚ ਗਏ ਸਰਦੂਲਗੜ੍ਹ, ਹਨਾ ਸਹਿਜ? ਕਿੱਥੇ ਜਾਂਦੇ ਸਹਿਜ ਆਪਾਂ?
ਮੇਲੇ ਚ।
ਮੇਲੇ 'ਚ ਸਰਦੂਲਗੜ੍ਹ ਲੱਗਿਆ ਹੋਇਆ ਸੀ ਮੇਲਾ ਕਈ ਦਿਨਾਂ ਦਾ, ਤੇ ਅੱਜ ਜਾਂਦੇ ਆਪਾਂ, ਕੱਲ ਨੂੰ ਲਾਸਟ ਦਿਨ ਆ ਨਾ ਉਹਦਾ ਮੇਲੇ ਦਾ। ਚਲੋ ਆਪਾਂ ਦਿਖਾਉਣੇ ਆ ਮੇਲੇ ਦੀਆਂ ਰੌਣਕਾਂ।
ਆ ਝੰਡੇ।
ਇਹਦਾ ਇੱਥੇ ਲਾਈਟ ਹੀ ਦਿੰਦੀ ਹੈ ਇਕੱਲੀ, ਫੋਨ 'ਚ ਤਾਂ ਇਕੱਲੀ ਲਾਈਟ ਹੀ ਦਿੰਦੀ ਆ, ਕੱਲਾ ਜੇ ਬਾਰ ਬਾਰ ਦਿੰਦੀ ਆ।
ਦੱਸਾਂ ਕਿਹੜੇ ਆ ਗਏ? ਨੀਚੇ ਹੈ ਗ੍ਰੀਨ, ਫਿਰ ਹੈ ਵਾਈਟ, ਫਿਰ ਹੈ
ਬੰਦ ਹੀ ਆ ਉਹ। ਦੁਕਾਨਾਂ ਦੁਕਾਨਾਂ ਬਹੁਤ ਹਨਾ, ਥੋੜੀਆਂ ਜਿਹੀਆਂ ਖੁੱਲੀਆਂ ਨੇ, ਰੇੜੀਆਂ ਰੂੜੀਆਂ। ਉਹ ਬਾਵਾ, ਉਹ ਤੇਰੀ।
ਉਹ ਤਾੜੀ।
ਹੁਣ ਦੇਖ ਸਹੀ, ਹੁਣ ਦੇਖ ਸਹੀ।
ਉਹ ਤਾੜੀ ਐਨਾ ਵਾਟਾ।
ਕਿੰਨਾ ਇਕੱਠ ਉਹ ਰੱਬਾ।
London bridge gate.
ਉਹ ਉਹ ਖੜੀ ਆ ਨੰਬਰ।
ਓਏ ਨਾ ਨਾ ਹੀ ਵਾਲਾ ਘੈਂਟ ਰੱਖਿਆ, ਲੰਡਨ ਲੰਡਨ ਬ੍ਰਿਜ ਗੇਟ ਕੀ ਜੀ ਬਣਾ ਕੀ
ਲੰਡਨ ਬ੍ਰਿਜ ਗੇਟ।
ਰੁਕ ਜਾ।
ਇੱਥੇ ਹੀ ਰੁਕ ਦਈਏ ਆਪਾਂ।
ਆ ਪਹੁੰਚ ਗਏ, ਆ ਫਿਰਦੇ ਆ।
ਆ ਆ ਵਰਦੇ, ਆ ਵਰਦੇ।
ਆ ਕੌਣ ਫਿਰਦਾ?
ਉਹੀ।
ਆਪਣੇ ਵਾਲੇ ਇਹ ਕੀ ਕਰਦੇ ਆ?
ਇਹ ਦੁਬਾਰੇ ਬਹਿ ਵੀ ਗਏ।
ਲੋਕੋ।
ਪਤਾ ਲੱਗ ਗਿਆ ਮਨਪ੍ਰੀਤ ਨੂੰ ਵੀ ਆਪਾਂ ਆ ਗਏ।
ਅਸੀਂ ਆ ਵੀ ਗਏ।
ਆਏ।
ਨਹੀਂ, ਉਹ ਸੱਤੀ ਸੀ ਕਿਤੇ ਵੱਧ।
ਇੱਕ ਅੱਧੇ ਨੂੰ ਵੱਧ ਤਾਂ ਨਹੀਂ ਹੋਣੇ, ਘੱਟ ਭਾਵੇਂ ਹੋਈ ਜਾਣ।
ਇਹਨਾਂ ਨੂੰ ਕਹਿ ਦਾਂਗੇ ਵੀ ਛੋਟੇ ਨੇ ਅਜੇ।
ਜੈ ਗਣੇਸ਼।
ਮਨਾਈ ਚੱਲ।
ਖਾਣ ਪੀਣ ਵੀ ਹੈਗਾ ਵਾ, ਇਹ ਆਪਾਂ ਤਾਂ ਸੱਚੀ ਭੁੱਖੇ ਮਰਾਂਗੇ।
ऑरेंज जूस और आपको मिलेगा ब्लैक कैंपा, ब्लैक कैंपा आपके शहर में।
ਕਿਹੜੇ ਜਹਾਜ਼ 'ਚ ਗੱਡੀ 'ਚ?
ਜਹਾਜ਼ ਚ ਵੜ ਗਏ।
ਇਹ ਖੜੀ ਆ ਪੁੱਤ।
ਜਹਾਜ਼ ਚ ਹੈ ਓਏ।
ਉਹ ਜਹਾਜ਼ ਸਹੀ ਨਹੀਂ।
ਜਹਾਜ਼।
ਡਰਦੇ ਤਾਂ ਨਹੀਂ?
ਨਹੀਂ ਡਰਦੇ ਨਾ, ਇਹਦੇ ਚ ਡਰਾਂਗੇ।
ਹੈਂ?
ਤਿੰਨ ਲਵਾਂਗੇ।
ਮੈਂ ਉਹਦੇ ਅੜਦਾ ਮਾਮਾ।
ਉਹ ਭਰਾਵਾ ਬਾਲਾ ਬੜਾ ਹੁੰਦਾ, ਡਰੀ ਜਾਏਗਾ ਤੇ।
ਮੈਂ ਜਾਂਦਾ ਮਾਮਾ।
ਕਾਤੇ ਉਹ ਤਾਂ ਖੜਾ ਰੱਖੀਆਂ ਪੁੱਤ।
ਬਾਲੀ ਤੇ ਜਾਂਦੇ।
ਮੰਮਾ, ਬਲੈਕ ਆ
ਹਾਂ
ਤੇ ਉਹਦੇ ਉੱਤੇ ਮੰਮਾ ਹੁੰਦਾ।
ਹਾਂ, ਉਹਨਾਂ ਤੇ ਚੱਲੋ, ਉਹ ਕਾਰਾਂ ਘੋੜਿਆਂ ਤੇ ਆਜੋ, ਪਹਿਲਾਂ ਦੇਖ ਲਓ ਫੇਰ ਬਹਿ ਜਾਓ।
ਉਹਦੇ ਚੱਲਦੇ ਆ ਜੰਪਿੰਗ ਵਾਲੇ ਤੇ।
ਉਹ ਦੇ ਉਹ ਆ ਨਹੀਂ ਸਹੀ ਘੋੜੇ ਉਹ ਗੱਡੀਆਂ ਜਿਹੀਆਂ ਵੀ ਉਹ ਤੇ ਫੇਰ ਚੜਿਓ ਜੰਪਿੰਗ ਵਾਲੇ ਤੇ ਤਾਂ ਫੇਰ ਦੇਖ ਲਾਂਗੇ। ਆ ਇੱਥੇ ਦੇਖੋ ਆ ਹੈ ਜਹਾਜ਼ਾਂ ਤੇ ਚੜ ਜਾ, ਜਿਹਦੇ ਦਿਲ ਹੈ ਜਹਾਜ਼ ਤੇ ਚੜ ਜਾਓ। ਤਾਜੂ ਚੜੇਗਾ ਜਹਾਜ਼ ਤੇ?
ਜੀਪਾਂ ਤੇ ਚੜਨਾ ਉਹ ਬਾਵਾ ਹੁੰਦੇ ਉੱਚੇ ਨੀਵੇਂ ਹੋ ਕਰਨੇ ਅਸੀਂ ਉਹ ਬਹਿ ਜਾਵਾਂਗੇ ਯਾਰ ਹੁੰਦੇ ਨਹੀਂ।
ਹੋਰ ਸਹੀ ਬਹਿ ਜਾਏਗੀ? ਹਾਂ, ਸਾਈ ਤੇ ਜੱਸੂ ਤਾਂ ਬਹਿ ਹੀ ਜਾਣਗੇ।
ਹਾਂ, ਮੈਂ ਹੁਣੀ ਵਾਲਾ
ਜਹਾਜ਼ ਤੇ ਬਹਿੰਦਾ ਨਹੀਂ ਕਿਤੇ?
ਉਹਦੇ ਨੀ।
ਉਹ ਕਿਵੇਂ ਹੈ? ਨਾ ਭਰਾਵਾ, ਉਹ ਤਾਂ ਬਾਲੇ ਤੇ ਆ, ਉਹ ਤੇ ਨਹੀਂ ਪਾਉਂਦੇ।
ਉਹ ਬਾਲੀ ਤੇਜ਼ ਜਾਂਦਾ ਹੁੰਦਾ ਨਾ।
ਹੱਥ ਪਾ ਲਈ ਦੋਨੇ, ਚੰਗਾ। ਚਲੋ ਵੀ ਤਾਜ ਵੀ ਚੜ ਗਿਆ। Bye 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 bye. ਉਹਦਾ ਰੋਲੀ ਜਾ ਕੇ ਜਾਂਦਾ। ਉਹ ਕੀ ਦੇਖਦਾ ਹੈ? ਉਹ ਉਹ ਦੇਖਦਾ ਨਾ ਵੀ ਕਿਵੇਂ ਘੁੰਮਦੀ ਹੈ। ਚੱਲ ਬਣਾ, ਚੜਾ ਦੇ। ਡਰਨਾ ਭੋਲੇ ਜਾਓਗੇ ਦੇਖੀ। ਬਾਏ। ਉਹਨੂੰ ਬੁਲਾਓ ਨਾ ਬਸ ਤੇ ਰੋਕੂਗਾ। ਤਾਰ ਲੋ, ਤਾਰ ਲੋ, ਰੋਕ ਲੋ, ਰੋਕ ਲੈ, ਰੋਕ ਲੈ, ਰੋਕ ਰੋਕ ਲੈ, ਰੋਕ ਲੈ, ਰੋਕ ਦੋ, ਰੋਕ ਦੋ। ਦੇਖੀ ਤਾਜ, ਤਾਜ ਤੇ ਗੈਵਨ ਤਾਂ ਉੱਤਰ ਗਏ, ਰਹਿ ਗਿਆ ਸੈਜੂ। ਸੈਜੂ ਕੋਈ ਡਰਦਾ ਨਹੀਂ ਹਨਾ।
ਆ ਜਾਓ ਬਾਈ।
ਆਇਆ ਸਾਈ ਤੂੰ ਇੱਧਰ ਵਗ ਜਾ ਤਾਜ, ਵੜ ਜਾ ਓਏ। ਸਾਈ ਨੂੰ ਬਾੜ ਦੇ ਗੱਲੀ ਨੂੰ।
ਵੜਨਾ ਸਹੀ ਨੂੰ ਪੁੱਛ।
ਵੜਨਾ ਤੂੰ? ਤੂੰ ਵੜਨਾ?
ਸਹੀ ਕੀ ਬਣਾ ਲਿਆ ਤੂੰ? ਉਹ ਬਾਈ ਨੂੰ ਵੀ ਦੇ ਦੇ ਚੰਗਾ। ਉਹ ਵੀਰ ਨੂੰ ਦੇ ਦੇ, ਦਿਖਾਈ ਆ ਬਾਈ ਨੂੰ।
ਦੋਨੇ ਰਲ ਕੇ ਖਾ ਲਏ, ਖਾਂਦਾ ਬਾਈ ਤਾਂ ਚੱਕ ਖਵਾ ਦੇ। ਤਿੰਨੇ ਗੋਲੇ ਖਾਣ ਲੱਗੇ ਓਏ, ਸਾਰੇ ਲਵੇ ਲਾਤਾ। ਖਾ ਲਾ ਤਾਂ ਉਧਰ ਕੀ ਦੇਖਦਾ। ਚੱਲ ਗਏ ਹੁਣ ਆਪਾਂ।
ਡੋਲਣ ਵਾਲੇ ਖਾਣਾ ਖਾਣਾ ਡੋਲਣਾ ਨਹੀਂ।
ਤਾਈ ਕੀ ਖਾਣਾ ਓਏ? ਖਾਂਦਾ ਨਹੀਂ। ਹੂੰ ਚੜਿਆ ਓਏ। ਸਹਿ ਉਹਦੇ ਚੜ ਜਾ ਉੱਤੇ, ਉਹ ਚੜ ਜਾ। ਕੁਝ ਨਹੀਂ ਹੁੰਦਾ, ਮਾਰਸ਼ਲ ਵਾਲਿਆਂ ਕੀ ਹੁੰਦਾ। ਮੈਂ ਨਹੀਂ ਖਾਂਦਾ ਬਸ। ਚੱਲ ਗਏ। ਚਲੋ ਫਿਰ ਲੈ ਆਉਣਗੇ।
ਦੇਖਿਓ ਕਿੰਨਾ ਸੋਹਣਾ ਸੋਹਣਾ ਮੂੰਹ ਜਿਹਾ।
ਚਿਮਣੀ ਦੇ ਭਾਂਡੇ ਜੇ।